ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Top Punjab TV। ਮਿੱਤਰੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ Karan Aujla ਤੇ Sidhu Moosewala ਹਮੇਸ਼ਾ ਹੀ ਕੰਟਰੋਵਰਸੀ ਵਿੱਚ ਰਹਿੰਦੇ ਨੇ ਤੇ ਹਾਲ ਹੀ ਵਿੱਚ ਇੱਕ Karan Aujla ਦੇ ਲਾਈਵ ਸ਼ੋਅ ਵਿੱਚ Karan Aujla ਨੇ ਕੀਤਾ ਹੈ Sidhu Moosewala ਨੂੰ ਰਿਪਲਾਈ, ਤੇ ਇਸ ਰਿਪਲਾਈ ਦੌਰਾਨ ਲਾਈਵ ਦੇਖਣ ਆਏ ਦਰਸ਼ਕ ਨਾਲ Karan Aujla ਦੀ ਤੂੰ ਤੂੰ ਮੈਂ ਮੈਂ ਹੋ ਗਈ ਤੇ Karan Aujla ਨੇ ਉਸ ਨੂੰ ਕੀ ਕਿਹਾ, ਆਓ ਤੁਹਾਨੂੰ ਉਸ ਵੀਡੀਓ ਵੱਲ ਲੈ ਚੱਲਦੇ ਹਾਂ। ਸੋ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਇੱਕ ਨਿੱਕੀ ਜਿਹੀ ਰਿਕੁਐਸਟ ਹੈ ਕਿ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਕਿ ਤੁਸੀਂ ਕਿਸ ਨੂੰ ਸਪੋਰਟ ਕਰਦੇ ਹੋ, Karan Aujla ਨੂੰ ਜਾਂ ਫਿਰ Sidhu Moosewala ਨੂੰ। ਸੋ ਤੁਹਾਡਾ ਬਹੁਤਾ ਟਾਈਮ ਨਾ ਲੈਂਦੇ ਹੋਏ ਵਧਦੇ ਹਾਂ ਵੀਡੀਓ ਵੱਲ।
ਉਸਤਾਦ ਤੇਜ਼ ਨਾ ਬਣੀ, ਤੇਜ਼ ਮੈਂ ਵੀ ਬਹੁਤ ਆ, ਤੇ ਤੂੰ 8 ਸਾਲ ਛੋਟਾ ਹੋਊਗਾ। ਉਸਤਾਦ ਜੀ ਐ ਨਹੀਂ ਕਰਨਾ, ਇੱਥੋਂ ਹੀ ਗਿਆ ਮੈਂ, ਕੈਨੇਡਾ ਤੋਂ ਨਹੀਂ ਆਇਆ। ਵੀਰ ਐ ਨਹੀਂ ਕਰਨਾ ਮੇਰਾ ਵੀਰ, ਮੈਂ ਤੈਨੂੰ ਇੱਜ਼ਤ ਦੇ ਰਿਹਾ, ਤੂੰ ਮੈਨੂੰ ਇੱਜ਼ਤ ਦੇ, ਜੇ ਤੂੰ ਨਹੀਂ ਦੇਣੀ ਤੇਰੇ ਮੈਂ ਨਾ ਪਿੱਛੇ ਲੈ ਜਾਣਾ ਨਾਲ।